ਪੰਜਾਬ ਸਰਕਾਰ ਨੇ ਬੀਬੀਆਂ ਦੇ ਨਾਲ ਕੁਝ ਵਾਅਦੇ ਕੀਤੇ ਸੀ, ਹਜ਼ਾਰ ਹਜ਼ਾਰ ਰੁਪਇਆ ਜਿਹੜਾ ਕਿ ਬੀਬੀਆਂ ਨੂੰ ਦਿੱਤਾ ਜਾਵੇਗਾ, ਉਹ ਵਾਅਦਾ ਹਜੇ ਤੱਕ ਪੂਰਾ ਨਹੀਂ ਹੋਇਆ ਤੇ ਉੱਥੇ ਹੀ ਹੁਣ ਕਾਂਗਰਸ ਪਾਰਟੀ ਦੇ ਵੱਲੋਂ ਵੀ ਮਹਿਲਾਵਾਂ ਨੂੰ ਲੱਖਾਂ ਰੁਪਏ ਦੇਣ ਦਾ ਐਲਾਨ ਕਰ ਦਿੱਤਾ ਹੈ। ਹੁਣ ਇੱਕ ਵਾਰ ਫਿਰ ਤੋਂ ਠੱਗੀ ਠੋਰੀ ਕਾਂਗਰਸ ਪਾਰਟੀ ਨੇ ਵੀ ਕਰਨੀ ਸ਼ੁਰੂ ਕਰ ਦਿੱਤੀ ਹੈ। ਇਹ ਬਿਆਨ ਦੱਸਦੀ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੇ ਦਿੱਤੇ ਨੇ। ਉਹਨਾਂ ਨੇ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵਾਅਦੇ ਵੱਡੇ ਵੱਡੇ ਕੀਤੇ ਜਾਂਦੇ ਨੇ ਪਰ ਉਹ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ, ਤੇ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਪਲਟਵਾਰ ਕੀਤਾ ਤੇ ਉੱਥੇ ਹੀ ਬਾਕੀ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਲੋਕ ਸਭਾ ਚੋਣਾਂ ਜਿਹੜੇ ਕਿ ਬੀਬੀ ਹਰਸਿਮਰਤ ਕੌਰ ਬਾਦਲ ਲੜ ਰਹੇ ਨੇ ਤੇ ਦੂਸਰੇ ਦੂਜੇ ਪਾਸੇ ਵਿਰੋਧੀਆਂ ਨੂੰ ਪੂਰੀ ਟੱਕਰ ਵੀ ਦਿੱਤੀ ਜਾ ਰਹੀ ਹੈ, ਤੇ ਉੱਥੇ ਹੀ ਜਿਹੜਾ ਕਿ ਪੰਜਾਬ ਸਰਕਾਰ ਨੂੰ ਲੈ ਕੇ ਵੀ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬੀਬੀ ਹਰਸਿਮਰਤ ਕੌਰ ਬਾਦਲ ਦਾ ਹੋਰ ਕੀ ਕਹਿਣਾ।
ਜੇ ਝਾੜੂ ਵਾਲੇ ਆਣ, ਮੇਰੀਆਂ ਭੈਣਾਂ ਆਪਦੇ ਹਜ਼ਾਰ ਹਜ਼ਾਰ ਰੁਪਏ, ਭਾਵੇਂ ਤੁਹਾਨੂੰ ਲੋੜ ਹੈ ਨਹੀਂ ਹੈ, ਲੇਕਿਨ ਛੱਬੀ ਹਜ਼ਾਰ ਤੁਹਾਡਾ ਹੱਕ ਬਣਦਾ। ਜੇ ਝੂਠ ਮਾਰਿਆ, ਜ਼ਰੂਰ ਝੂਠ ਨੂੰ ਫੜਨਾ ਤੇ ਇਹਨਾਂ ਨੂੰ ਦੱਸਣਾ ਕਿ ਹੁਣ ਤਾਂ ਸਰਕਾਰ ਤੁਹਾਡੀ, ਖਜ਼ਾਨਾ ਤੁਹਾਡਾ, ਹੁਣ ਪਾਓ ਸਾਡੇ ਖਾਤੇ 'ਚ। ਕਿਉਂਕਿ ਹੁਣ ਮੈਂ ਸੁਣਿਆ ਹੈ ਕਾਂਗਰਸ ਪਾਰਟੀ ਇੱਕ ਨਵਾਂ ਲਾਰਾ, ਹਜ਼ਾਰ ਇਹਨਾਂ ਨੇ ਨਹੀਂ ਦਿੱਤਾ ਝਾੜੂ ਵਾਲਿਆਂ ਨੇ, ਤੇ ਉਹਨਾਂ ਦੀ ਭਾਈਵਾਲੀ ਨੂੰ ਲਗਾਤਾ ਕਿ ਅਸੀਂ ਲੱਖ ਰੁਪਇਆ ਦੇਵਾਂਗੇ। ਅਜੇ ਹਜ਼ਾਰ ਤਾਂ ਦਿੱਤਾ ਨਹੀਂ, ਲੱਖ ਦੇ ਸੁਪਨੇ ਦਿਖਾਉਣ ਲੱਗ ਗਏ। ਸੋ ਜਿਹੜਾ ਮਰਜ਼ੀ ਝੂਠ ਛੱਡ ਦੋ, ਇਹਨਾਂ ਦੇ ਫੋਕੇ ਫਾਇਰ ਤਾਂ ਹਵਾ 'ਚ ਹੀ ਹੁੰਦੇ ਨੇ, ਜ਼ਮੀਨੀ ਕੰਮਕਾਜ ਤੁਹਾਡੇ ਸਾਹਮਣੇ ਹੈ। ਮੈਂ ਆਸ ਕਰਦੀ ਹਾਂ ਕਿ ਜਿਸ ਇਲਾਕੇ ਨੂੰ ਸਾਡੇ ਪਰਿਵਾਰ ਨੇ ਪਰਿਵਾਰ ਦੀ ਤਰ੍ਹਾਂ, ਕਿਉਂਕਿ ਪੰਦਰਾਂ ਸਾਲ ਹੋ ਗਏ ਨੇ, ਪੰਦਰਾਂ ਸਾਲ 'ਚ ਤੁਹਾਡੇ ਘਰ 'ਚ ਕੋਈ ਕੰਮ ਵੀ ਕਰਦਾ ਇੱਕ ਅਟੈਚਮੈਂਟ ਹੋ ਜਾਂਦੀ ਹੈ। ਸੋ ਪੰਦਰਾਂ ਸਾਲ ਆਪਣੇ ਪਰਿਵਾਰ ਨੂੰ ਛੱਡ ਕੇ ਬਾਦਲ ਸਾਹਿਬ ਨੇ ਤਾਂ ਸਾਰੀ ਉਮਰ ਲਗਾਤੀ, ਮੈਨੂੰ ਵੀ ਪੰਦਰਾਂ ਸਾਲ ਹੋ ਗਏ ਇਸ ਪੂਰੇ ਨੂੰ ਪਰਿਵਾਰ ਦੀ ਤਰ੍ਹਾਂ ਸੇਵਾ ਕੀਤੀ, ਤੁਹਾਡੀ ਤਕਲੀਫਾਂ ਨੂੰ ਆਪਣੀ ਤਕਲੀਫਾਂ ਸਮਝ ਕੇ ਦਿਨ ਰਾਤ ਇੱਕ ਕੀਤਾ ਕਿ ਗ੍ਰਾਂਟਾਂ ਵੱਲੋਂ ਕੋਈ ਘਾਟ ਨਾ ਰਹੇ, ਵਿਕਾਸ ਵੱਲੋਂ ਕੋਈ ਘਾਟ ਨਾ ਰਹੇ। ਤੇ ਅੱਜ ਜਿਹੜੇ ਮੈਨੂੰ ਦਿੱਲੀ ਦੇ ਵਾਸਤੇ ਬਹੁਤ ਕੀਤਾ, ਲੇਕਿਨ ਬਠਿੰਡੇ ਵਾਲਿਆਂ ਨੇ ਤੁਹਾਡੇ ਨਾਲ ਕੋਈ ਪਿਆਰ ਨਹੀਂ ਕੀਤਾ। ਅੱਜ ਘੱਟ ਤੋਂ ਘੱਟ ਚੌਥੀ ਇਲੈਕਸ਼ਨ ਵਿੱਚ ਤਾਂ ਬਠਿੰਡੇ ਵਾਲੇ ਸ਼ਾਬਾਸ਼ੀ ਦੇ ਦੇਣਗੇ ਕਿ ਹਾਂ ਬਈ ਤੁਹਾਡੇ ਨਾਲ ਖੜੇ ਆ, ਕੁਝ ਤਾਂ ਚੰਗਾ ਕੰਮ ਕੀਤਾ। ਸੋ ਮੈਂ ਵੀ ਇਸ ਆਸ ਤੇ ਉਮੀਦ ਦੇ ਨਾਲ ਤੁਹਾਡੇ ਕੋਲ ਆਈ ਹਾਂ ਤੇ ਵਿਸ਼ਵਾਸ ਦਿਲਾਨੀ ਹਾਂ ਕਿ ਜਿਸ ਦਿਨ ਜਿਸ ਦਿਨ ਤੁਸੀਂ ਤਕੜੀ ਦੀ ਸਰਕਾਰ ਲੈ ਕੇ ਆਓਗੇ, ਇਸ ਤਰੱਕੀ ਨੂੰ ਬਰਕਰਾਰ ਰੱਖਣ ਵਾਸਤੇ ਪਹਿਲੇ ਵੀ ਮਿਹਨਤ ਕੀਤੀ, ਗਾਂਹ ਇਸ ਤੋਂ ਚਾਰ ਗੁਣਾ ਹੋਰ ਮਿਹਨਤ ਕਰਕੇ ਬਠਿੰਡੇ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ। ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ, ਬਾਜਵਾ ਪਰਿਵਾਰ ਦਾ ਤੇ ਉਹਨਾਂ ਦੇ ਸਾਰੇ ਸਾਥੀਆਂ ਦਾ ਮੈਂ ਦਿਲ ਦਿਲੋਂ ਧੰਨਵਾਦ ਕਰਦੀ ਹਾਂ। ਹੁਣ ਹੱਥ ਖੜੇ ਕਰਕੇ ਮੈਨੂੰ ਦੱਸੋ, ਚੋਣ ਨਿਸ਼ਾਨ? ਨਹੀਂ, ਤੁਹਾਨੂੰ ਤਾਂ ਪਤਾ ਹੈ ਬੀਬੀ, ਤੁਸੀਂ ਤਾਂ ਪੁਰਾਣੇ ਹੈਗੇ, ਉਹਨਾਂ ਬੀਬੀਆਂ ਨੂੰ ਪੁੱਛ ਲੈ। ਚੋਣ ਨਿਸ਼ਾਨ, ਚੋਣ ਨਿਸ਼ਾਨ, ਅਜੇ ਬਹੁਤ ਸਾਰੇ ਮੇਰੇ ਵੀਰ ਬੈਠੇ ਨੇ ਜਿਹੜੇ ਬੋਲ ਨਹੀਂ ਰਹੇ ਕੁਛ।
ਬੀਬਾ ਜੀ, ਇੱਕ ਗੱਲ ਹੋਰ ਹੈ, ਇੱਥੇ ਬਸਤੀ ਦੇ ਵਿੱਚ ਕਿਸੇ ਨੇ ਜੇ ਕੋਈ ਕੰਮ ਕਰੋ, ਜਿੰਨਾ ਅਕਾਲੀ ਦਲ ਦਾ ਹੋਇਆ ਐਸ ਆਹ ਸਕੂਲ ਪਿੱਛੇ ਜੀ ਮੈਂ ਜੇਲ੍ਹ ਦੀਆਂ ਰੋਟੀਆਂ ਖਾਧੀਆਂ ਏਡੀਆਂ ਏਡੀਆਂ।
ਕੀ ਗੱਲ? ਹਾਂ ਜੀ।
ਤੇ ਕੋਈ ਆਖਦੇ ਵੀ ਜੇ ਕਿਸੇ ਨੇ ਕੰਮ ਕਰਾਇਆ, ਜਿੰਨੀ ਪੰਚਾਇਤ ਬੈਠੀ ਉਹਨੂੰ।
ਚਲੋ ਹੁਣ ਜੋਸ਼ ਦੇ ਨਾਲ ਚਾਕਿਓ, ਉਹ ਝਾੜੂ ਵੀ ਤੀਲਾ ਤੀਲਾ ਹੋ ਜਾਏ, ਝੂਠਾ ਝਾੜੂ, ਤੇ ਪੰਜਾ ਵੀ ਹਿੱਲ ਜਾਏ। ਇਹਨਾਂ ਦੀ ਭਾਈਵਾਲੀ ਨੂੰ ਇੱਥੇ ਹੀ ਖੇਰੂ ਖੇਰੂ ਕਰ ਦੋ, ਪਤਾ ਲੱਗ ਜਾਏ ਅਕਾਲੀ ਦਲ ਦੀ ਫੌਜ ਬੈਠੀ ਹੈ। ਚੋਣ ਨਿਸ਼ਾਨ, ਚੋਣ ਨਿਸ਼ਾਨ। ਆਹ ਤਾਂ ਮੈਨੂੰ ਲੱਗਦਾ ਇੱਥੇ ਲੀਡਰਸ਼ਿਪ ਨੂੰ ਹੀ ਪਤਾ ਹੈ ਚੋਣ ਨਿਸ਼ਾਨ, ਉਹ ਪਿੱਛੇ ਖੜੀ ਸੰਗਤਾਂ ਨੂੰ ਪਤਾ ਹੀ ਨਹੀਂ। ਹਾਂ, ਥੋੜਾ ਜਿਹਾ ਤਾਂ ਉੱਥੇ ਮੈਨੂੰ, ਹਾਂ ਮੇਰੇ ਵੀਰ, ਉੱਥੋਂ ਸੁਣ ਲੈਣ ਦੋ ਮੇਰੇ ਇੱਕ ਮਿੰਟ, ਮੈਂ ਨਾ ਦੇਖਣਾ ਬਾਕੀਆਂ ਨੂੰ ਪਤਾ ਹੈ ਕਿ ਨਹੀਂ। ਚੋਣ ਨਿਸ਼ਾਨ। ਇਹ ਮੈਨੂੰ ਲੱਗਦਾ ਬਠਿੰਡੇ ਵਾਲਿਆਂ ਨੂੰ ਤਾਂ ਬਹੁਤ ਇੱਥੇ ਘਿਓ ਦੀ ਖਾਟ ਘਾਟ ਹੈਗੀ। ਕੋਈ ਦੇਸੀ ਘਿਓ ਮੈਨੂੰ ਲੱਗਦਾ ਨਕਲੀ ਸਾਰਾ ਮਿਲ ਰਿਹਾ, ਦੁੱਧ, ਦਹੀਂ, ਘਿਓ ਕੋਈ ਨਹੀਂ ਖਿਲਾ ਰਿਹਾ ਤੁਸੀਂ ਬੰਦਿਆਂ ਨੂੰ।